ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ ਤੇ ਸਾਡਾ ਠੋਲਾ ਤਰੱਕੀ ਦੇ ਵਿੱਚ। ਵੇਖੋ ਫੋਨ, ਇਹ ਯਾਰ ਮਾਡਰਨ ਜ਼ਮਾਨੇ 'ਚ ਆ ਗਿਆ ਇੱਕਦਮ, ਹਨਾ? ਸੰਧੂਆਂ ਦੇ ਨਾਲ ਰਹਿ ਕੇ ਮੁੰਡਾ ਮਾਡਰਨ ਹੋ ਗਿਆ। ਤੇ ਦਿੱਤੀ ਦਵਾਈ ਓਏ ਕੱਟੀਆਂ ਵੱਛੀਆਂ ਨੂੰ? ਪੱਕਾ? ਉਹ ਨਹੀਂ, ਦੋਵਾਂ ਕੱਟੀ ਕੱਟੇ ਨੂੰ। ਵੇਖ ਲਾ, ਤਿੰਨਾਂ ਨੂੰ ਕਰ ਦੇਣੇ ਤਿਆਰ। ਇਹਨੂੰ ਵੀ ਦੇ ਦਿਆ ਕਰ 25। ਤਿੰਨ ਕਰ ਦਿੰਨੇ ਆ। ਕੋਈ ਨਹੀਂ, ਹੋਰ ਲੈ ਆਵਾਂਗੇ, ਤਿੰਨ ਕਰ ਦਿੰਨੇ। ਤਿੰਨੇ ਤਿਆਰ ਕਰਕੇ ਨਾਲੇ ਪਤਾ ਲੱਗ ਜੂ ਆਪਾਂ ਨੂੰ। ਇਹਨਾਂ ਨੂੰ ਪੱਠੇ ਨਹੀਂ ਪਾਉਣੇ, ਇਹਨਾਂ ਨੂੰ ਜਦੋਂ ਹੋ ਗਈਆਂ ਨਾ ਮਹੀਨੇ ਕੁ ਦੀਆਂ, ਨਾਲ ਹੀ ਫੀਡ। ਤੈਨੂੰ ਲਿਆ ਦੂੰਗਾ ਫੇਰ ਦੋ ਬੋਰੇ। ਚੱਲ ਕੋਈ ਨਹੀਂ ਮਾਰਨਾ। ਤੇ ਹੁਣ ਇਹ ਦੋ ਬੰਦੇ ਆ ਡੰਗਰ ਵੱਛੇ ਦੇ। ਆਪਣਾ ਹੁਣ ਸਪਰੇਅ ਦਾ ਕੰਮ ਆ, ਲੇਟ ਹੋ ਜਾਈਦਾ। ਤੇ ਵਾਹਿਗੁਰੂ ਕਿਰਪਾ ਕਰੇ। ਹੁਣ ਚੱਲਦੇ ਬਾਹਰ ਅੰਦਰ ਵੇਹਨੇ ਚੱਲ ਕੇ। ਆਪ ਐਂ ਕਰੀਏ ਗਰੇਜ ਆ ਅੱਜ ਆਪਣੇ ਗੁਰਦੁਆਰਾ ਸਾਹਿਬ ਬਾਬਾ ਬਿਧੀ ਚੰਦ ਜੀ ਦੇ ਦਰਬਾਰ ਤੇ ਕਥਾ ਕੀਰਤਨ, ਸੁਖਮਨੀ ਸਾਹਿਬ ਦਾ ਪਾਠ ਤੇ ਨਾਲ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਸਾਰੀਆਂ ਸੰਗਤਾਂ ਦੇ ਵਿੱਚ ਵਰਤਾਵਾਂਗੇ। ਤੇ ਪ੍ਰਧਾਨ ਰਿਸ਼ਪਾਲ ਸਿੰਘ, ਬਾਬਾ ਗੁਰਜੀਤ ਸਿੰਘ, ਭਾਈ ਸੁਖਚੈਨ ਸਿੰਘ ਤੇ ਬਾਬਾ ਬਲੇਰੀਆ ਕਾਕਾ, ਇਹ ਸੰਗਤਾਂ ਹਾਜ਼ਰ ਹੋ ਗਈਆਂ ਵਾ। ਤੇ ਅੱਜ ਉਹਨਾਂ ਦੀ ਸ਼ਹੀਦੀ ਨੂੰ ਯਾਦ ਵਿੱਚ ਰੱਖਦਿਆਂ ਆ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਤੇ ਗੁਰੂ ਘਰ ਲੰਗਰ ਪ੍ਰਸ਼ਾਦਾ ਚੱਲੂਗਾ, ਕਥਾ ਕੀਰਤਨ ਤੇ ਸੁਖਮਨੀ ਸਾਹਿਬ ਦੇ ਪਾਠ ਹੋਣਗੇ। ਧੁੰਦ ਵੀ ਬਹੁਤ ਜ਼ਿਆਦੀ, ਠੰਡ ਵੀ ਬਹੁਤ ਜ਼ਿਆਦੀ ਤੇ ਦਿਹਾੜੇ ਵੀ ਬਹੁਤ ਤਕੜੇ ਆ, ਕਿਉਂਕਿ ਆਪਾਂ ਨੂੰ ਤੇ ਇੱਕ ਥੋੜ੍ਹੀ ਜਰਾਬਾਂ ਹੀ, ਬੂਟ ਹੀ ਲਹਿ ਜਾਣ ਤੇ ਠੰਡ ਮਹਿਸੂਸ ਹੋਈ ਜਾਂਦੀ ਆ, ਤੇ ਕਿੱਥੇ ਉਹਨਾਂ ਨੇ ਏਡਾ ਵੱਡਾ ਪਰਿਵਾਰ ਵਿਛੜ ਗਿਆ ਤੇ ਫਿਰ ਵੀ ਵਾਹਿਗੁਰੂ ਦਾ ਭਾਣਾ ਮੰਨ ਕੇ ਜਿਹੜਾ ਵਾ ਆਪਾਂ ਨੂੰ ਇੱਕ ਸੇਧ ਦਿੱਤੀ ਆ ਵੀ ਆਪਾਂ ਦਿਨ ਰਾਤ, ਚਲੋ ਉਹਨਾਂ ਦੇ ਵਿੱਚ ਆਪਾਂ ਵੀ ਆਉਂਦੇ ਆ ਵੀ ਕਿੱਡੇ ਕਿੱਡੇ ਮਹਿਲ ਮਨਾਰੇ ਬਣਾ ਲਈਦੇ ਆ, ਤੇ ਇੱਕ ਛਣ ਦੇ ਵਿੱਚ ਜੇ ਪਰਮਾਤਮਾ ਚਾਹਵੇ ਤੇ ਇੱਕ ਘੜੀ ਦੇ ਵਿੱਚ ਹੀ ਸਾਰਾ ਕੁਛ ਛੱਡ ਕੇ ਜਾਣਾ ਪੈਂਦਾ। ਇਸ ਕਰਕੇ ਇਹ ਤੋਂ ਇਸ ਜਿਹੜੀ ਅੱਜ ਸ਼ਹੀਦੀ ਦਿਹਾੜਿਆਂ ਤੋਂ ਇਹੋ ਹੀ ਮਿਲਦੀ, ਗੁਰੂ ਪਾਤਸ਼ਾਹ ਨੇ ਆਪਾਂ ਨੂੰ ਸੇਧ ਦਿੱਤੀ ਆ ਵੀ ਬਾਣੀ ਪੜ੍ਹਿਆ ਕਰੋ, ਬਾਣੀ ਨਾਲ ਜੁੜਿਆ ਕਰੋ ਤੇ ਜਿੰਨਾ ਵੀ ਹੋ ਸਕੇ ਜਿਹੜਾ ਵਾ ਪਰਮਾਤਮਾ ਤੇ ਭਰੋਸਾ ਰੱਖੋ। ਜਦੋਂ ਆਪਾਂ ਨੂੰ ਉਹਦਾ ਭਾਣਾ ਮਿੱਠਾ ਲੱਗਣ ਲੱਗ ਪਿਆ ਤੇ ਫਿਰ ਸਾਰਾ ਕੁਝ ਵਿੱਚ ਆ ਜਾਂਦਾ ਵਾ। ਇਸ ਕਰਕੇ ਬਹੁਤ ਤਕੜੇ ਦਿਨ ਵਾ ਤੇ ਕਿੱਡੇ ਕਿੱਡੇ ਅੱਜ ਤਸੀਹੇ ਹਿਸਾਬ ਨਾਲ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਅੱਜ ਪਰਿਵਾਰ ਵਿਛੋੜਿਆ, ਨਾਲੇ ਸ਼ਹੀਦੀ ਦਿਹਾੜਾ, ਅੱਜ ਦੇ ਦਿਨ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਤੇ ਬਹੁਤ ਤਗੜਾ ਇਸ ਸਿੱਖ ਕੌਮ ਦੇ ਲਈ ਜਿਹੜਾ ਇਹ ਮਹੀਨਾ ਵਾ ਦੁਖਦਾਈ ਆ, ਪਰ ਫਿਰ ਵੀ ਪਰਮਾਤਮਾ ਨੇ ਆਪਾਂ ਨੂੰ ਚੜ੍ਹਦੀ ਕਲਾ ਵਿੱਚ ਰਹਿਣਾ ਸਿਖਾਇਆ ਤੇ ਜਿੰਨਾ ਮਰਜ਼ੀ ਕਸ਼ਟ ਆ ਜੇ, ਵਾਹਿਗੁਰੂ ਦਾ ਭਾਣਾ ਮੰਨ ਕੇ ਤੇ ਉਹ ਮੰਨ ਕੇ ਚੱਲਣਾ। ਤੇ ਆਪਣੇ ਤੇ ਨਿੱਕਾ ਜਿਹਾ ਕਸ਼ਟ ਆ ਜੇ ਤੇ ਆਪਾਂ ਆਖ ਦਿੰਦੇ ਆ ਵੀ ਪਰਮਾਤਮਾ ਨੇ ਆਪਣਾ ਜਿਹੜਾ ਸਾਥ ਛੱਡਤਾ। ਚਲੋ ਆਪਾਂ ਤਾਂ ਆਖ ਦਿੰਦੇ ਹਾਂ, ਆਪਣੀ ਬਾਣੀ ਥੋੜ੍ਹੀ ਹੁੰਦੀ ਆ। ਇਸ ਕਰਕੇ ਵਾਹਿਗੁਰੂ ਅਗਾੜੀ ਅਰਦਾਸ ਕਰਿਆ ਕਰੋ, ਵਾਹਿਗੁਰੂ ਬਾਣੇ ਨਾਲ ਜੋੜ ਕੇ ਰੱਖੋ, ਸਭ ਤੋਂ ਵੱਡੀ। ਤੇ
ਚਾਲੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਭਲੀ ਪ੍ਰਕਾਰ ਸਾਰੀਆਂ ਸੰਗਤਾਂ ਜਾਣੂ ਹੋ ਜੋ ਸ਼ਹੀਦਾਂ ਸਿੰਘਾਂ ਦੇ ਪਰਥਾਏ, ਸ਼ਹੀਦਾਂ ਸਿੰਘਾਂ ਦੇ ਜੋੜ ਮੇਲੇ ਮਨਾਉਂਦੇ ਹੋਏ ਵੱਡੇ ਸਾਹਿਬਜ਼ਾਦੇ ਸਾਹਿਬ ਬਾਬਾ ਅਜੀਤ ਸਿੰਘ ਜੀ, ਸਾਹਿਬ ਬਾਬਾ ਜੁਝਾਰ ਸਿੰਘ ਜੀ, ਚਮਕੌਰ ਸਾਹਿਬ ਦੇ ਸਾਰੇ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦੇ ਹੋਏ ਨਗਰ ਆਹਲੀ ਕਲਾਂ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਦੇ ਲੰਗਰਾਂ ਦੇ ਵਿੱਚ ਗੁਰੂ ਕੇ ਲੰਗਰ ਤਿਆਰ ਕੀਤੇ ਜਾ ਰਹੇ ਹਨ। ਸਰਬੱਤ ਸੰਗਤਾਂ ਰਲ ਮਿਲ ਕਰਕੇ ਸੇਵਾ ਕਰ ਰਹੀਆਂ, ਹਾਜ਼ਰੀਆਂ ਭਰ ਰਹੀਆਂ ਹਨ। ਗਉੜੀ ਸੁਖਮਨੀ ਸਾਹਿਬ ਗੁਰਬਾਣੀਆਂ ਦੇ ਜਾਪ ਹੋਣੇ ਹਨ, ਕਥਾ ਕੀਰਤਨ ਦੇ ਪ੍ਰਵਾਹ ਚੱਲਣੇ ਹਨ। ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਦਾ ਸਦਕਾ ਇਹੀ ਸੱਚੀ ਤੇ ਸੁੱਚੀ ਸਾਡੀ ਸ਼ਹੀਦਾਂ ਸਿੰਘਾਂ ਨੂੰ ਸ਼ਰਧਾਂਜਲੀ ਹੈ ਕਿ ਵੱਧ ਚੜ੍ਹ ਕੇ ਸੇਵਾ ਕਰੀਏ, ਉਹਨਾਂ ਦੇ ਪਰਥਾਏ ਨਾਮ ਜਪੀਏ। ਇਹੀ ਮਾਨਸ ਜਨਮ ਦਾ ਲਾਹਾ ਹੈ ਭਾਈ, ਕਿਉਂਕਿ ਇੱਕ ਵਾਰੀ ਵਾਰੀ ਮਿਲੀ ਆ, ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੈ ਬਾਰ। ਜਿਉ ਬਨ ਫਲ ਪਾਕੈ ਭੁਇ ਗਿਰੇ, ਬਹੁਰ ਨ ਲਾਗੈ ਡਾਰ। ਇੱਕ ਵਾਰੀ ਮਨੁੱਖਾ ਜਨਮ ਮਿਲਿਆ ਹੈ, ਇਹਦਾ ਲਾਹਾ ਲਈਏ। ਸਰਬੱਤ ਸੰਗਤਾਂ ਕਰਕੇ ਭਾਈ ਸੇਵਾ ਕਰੀਏ, ਰਲ ਮਿਲ ਕਰਕੇ ਹਾਜ਼ਰੀਆਂ ਭਰੀਏ, ਜਨਮ ਨੂੰ ਸਫਲਾ ਬਣਾਈਏ, ਸ਼ਹੀਦਾਂ ਸਿੰਘਾਂ ਦੇ ਖੁਸ਼ੀ ਪ੍ਰਾਪਤ ਕਰੀਏ। ਸਤਿਗੁਰੂ ਮਹਾਰਾਜ ਦੀ ਕਿਰਪਾ ਦਾ ਸਦਕਾ। ਸਤਿਕਾਰਯੋਗ ਮੌਜੂਦਾ ਸਰਪੰਚ ਸਰਦਾਰ ਸਮਿੰਦਰ ਸਿੰਘ ਜੀ, ਸਰਦਾਰ ਸੁਖਚੈਨ ਸਿੰਘ ਜੀ, ਸਤਿਕਾਰਯੋਗ ਸਰਦਾਰ ਜਸਵੰਤ ਸਿੰਘ ਜੀ, ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ, ਮਿਸਤਰੀ ਸਿੰਘ, ਬਾਬਾ ਦਰਸ਼ਨ ਸਿੰਘ ਜੀ, ਬੇਅੰਤ ਸੰਗਤਾਂ, ਭਾਈ ਰਣਜੋਤ ਸਿੰਘ, ਭਾਈ ਰਿਸ਼ਪਾਲ ਸਿੰਘ, ਭਾਈ ਰੇਸ਼ਮ ਸਿੰਘ, ਭਾਈ ਗੁਰਸੇਵਕ ਸਿੰਘ, ਬੇਅੰਤ ਸੰਗਤਾਂ ਸੇਵਾ ਕਰ ਰਹੀਆਂ।
ਹਾਜ਼ਰੀਆਂ ਭਰ ਰਹੀਆਂ। ਮਹਾਰਾਜ ਜੀ ਕਿਰਪਾ ਕਰਨ। ਸੋ ਸਾਰੀਆਂ ਸੰਗਤਾਂ ਆਣ ਕਰਕੇ ਲਾਹੇ ਪ੍ਰਾਪਤ ਕਰੋ ਜੀ। ਜਨਮ ਨੂੰ ਸਫਲਾ ਬਣਾਉਣਾ ਕਰੋ। ਸਤਿਗੁਰੂ ਮਹਾਰਾਜ ਜੀ ਮਿਹਰ ਕਰਨ, ਸਾਰੀਆਂ ਸੰਗਤਾਂ ਭਾਈ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਵੀਰ ਰਛਪਾਲ ਸਿੰਘ ਦੇ ਫਾਰਮ ਤੇ ਆਏ ਆਂ। ਆਪਦਾ ਵੀ ਬਣਾਉਣ ਦਾ ਜੀ ਜਿਹਾ ਕਰਦਾ ਏ। ਇਹਨਾਂ ਦੇ ਇਦਾਂ ਵਾ ਖੁੱਲ੍ਹਾ ਸਿਸਟਮ ਮੱਝਾਂ ਗਾਵਾਂ ਦਾ। ਇੱਧਰਲੀ ਸਾਈਡ ਗਾਵਾਂ ਤੇ ਇੱਧਰਲੀ ਸਾਈਡ ਮੱਝਾਂ, ਆਹ ਕੱਟੀਆਂ। ਫਾਰਮ ਬਹੁਤ ਵਧੀਆ। ਹੁਣ ਮੱਝਾਂ ਵਧਾਈਆਂ ਨਾ ਚਮਕੌਰ, ਅੱਗੇ ਤੇ ਘਟਾ ਜੇ ਦਿੱਤੀਆਂ। ਬੜਾ ਗੁਰੂਆ ਕੰਮ ਸੌਖਾ ਸਾਨੂੰ ਲੱਗਦਾ ਨਾ ਬੜਾ ਸੌਖਾ, ਹੁਣ ਤੁਹਾਡੇ ਬੰਦਿਆਂ ਨੂੰ ਇਹ ਵੀ ਔਖਾ ਲੱਗੀ ਜਾਂਦਾ ਹੋਣਾ, ਜਿੱਦਾਂ ਦਾ ਬੰਦਾ ਹੋ ਜੇ।
ਇੱਕ ਤੇ ਕੰਮ ਵਧੀਆ ਹੋ ਗਿਆ।
ਆ ਭਾਈ ਕਰਮਜੀਤ ਸਿੰਘ ਆਪਣੇ। ਕੀ?
ਉਹ ਚੁੱਕਣ ਵਾਲਾ ਜਿਹੜਾ ਮਗਰ ਟਰੈਕਟਰ ਤੇ ਪੈਂਦਾ ਹੁੰਦਾ।
ਹੁਣ ਆਪਾਂ ਜਿੰਨੀ ਕਣਕ ਭਰੀ ਭੁਰੀ ਸਾਰੇ ਗੇੜਾ ਕੱਢ ਕੇ, ਉਹਦੇ ਨਾਲ ਕੀ ਹੁੰਦਾ ਵੀ ਅੱਜ ਆਪਣੇ ਸ਼ਹੀਦੀ ਦਿਹਾੜਾ ਦੇ ਵਾਸਤੇ ਗੁਰਦੁਆਰਾ ਸਾਹਿਬ ਲੰਗਰ ਲੱਗਾ ਸੀ, ਉੱਥੇ ਹੁਣ ਕਰਕੇ ਸੇਵਾ ਪਾਣੀ ਤੇ ਹੁਣ ਆਪਾਂ ਕਣਕ ਨੂੰ ਮਾਰਦੇ ਗੇੜਾ ਸਾਰੀ ਨੂੰ। ਖਾਦ ਪੈਣ ਵਾਲੀ ਆ, ਪਾਰ ਪਾ ਕੇ ਖਾਦ ਖੂਦ। ਅੱਜ ਇੱਕ ਆਪਾਂ ਨੈੱਟ ਗੱਡਣਾ ਮੁੰਡਿਆਂ ਨੇ ਖੇਡਣ ਖੂਡਣ ਲਈ, ਲਾਉਣੇ ਵੰਡ। ਪਿੰਡ ਦੀਆਂ ਗਲੀਆਂ, ਪਿੰਡ ਦੀਆਂ ਸੜਕਾਂ, ਗੋਭੀਆਂ ਲੱਗੀਆਂ ਕਿਤੇ, ਕਿਤੇ ਕੁਛ, ਕਿਤੇ ਕੁਛ। ਆਹ ਮੋਟਰਾਂ ਜਿਹੜੀਆਂ ਪਿੰਡਾਂ 'ਚ ਭਾਵੇਂ ਜਿੰਨਾ ਮਰਜ਼ੀ ਲੱਖ ਬਾਹਰ ਮੋਟਰਾਂ, ਪਰ ਜੋ ਪਿੰਡਾਂ ਦੀਆਂ ਮੋਟਰਾਂ ਦਾ ਮਜ਼ਾ ਨਾ ਇਧਰੇ। ਹੁਣ ਆਪਾਂ ਪਹੁੰਚ ਗਏ ਮੋਟਰ ਤੇ, ਤੇ ਕਣਕ ਭਰਨ ਤੋਂ ਬਾਅਦ ਹੁਣ ਖਾਦ ਪਾਉਣੀ ਆ। ਥੋੜ੍ਹਾ ਜਿਹਾ ਅਸੀਂ ਕਿਹਾ ਵੱਤਰ ਆ ਜਾਊਗਾ ਥਾਂ ਤੇ ਫੇਰ ਪਾਉਣੇ ਆ। ਵਧੀਆ ਪੈਲੀ ਵੱਤਰ ਆ ਚੱਲੀ ਆ। ਵੇਖੋ, ਬਹੁਤ ਘੱਟ ਜਿਹੜਾ ਵਾ ਫਰਕ ਪੈਂਦਾ ਵਾ ਪੈਲੀ ਦੇ ਵਿੱਚ। ਜੇ ਫੇਰ ਉਹ ਗੱਲ, ਜਿਹੜੀ ਚੀਜ਼ ਡੂੰਘੀ ਵਾਹੀ ਦਾ, ਅੱਗੇ ਯਾਰ ਖੂਹ ਖਰਾਬੂ ਜਿਹਾ ਹੋ ਜਾਂਦਾ ਸੀ ਕੰਮ, ਜਦੋਂ ਕਿਤੇ ਕਾਹਲੀ ਕਰ ਜਾਣੀ نا، مڑ ਕੇ ਬਾਅਦ ਦੇ ਵਿੱਚ ਨਾ 6 ਮਹੀਨੇ ਕਣਕ ਸੋਹਣੀ ਨਹੀਂ ਲੱਗਦੀ। ਉਦੋਂ ਜੇ ਆਪਾਂ 2-4 ਦਿਨ ਕਾਹਲੀ ਨਹੀਂ ਨਾ ਕਰਦੇ ਤੇ ਫਿਰ ਬਹੁਤ ਵਧੀਆ ਵਾ, ਸੋਹਣੀ ਲੱਗਦੀ ਕਣਕ ਦਾ ਰੋਹਬ ਕਿੱਡਾ ਵਧੀਆ ਲੱਗਦਾ। ਨਹੀਂ ਤੇ ਇੰਨਾ ਚਿਰ ਹੋ ਗਿਆ ਅੱਗੇ ਇੱਦਾਂ ਬੀਜ ਬੂਜ ਦਈ ਦੀ ਤੇ ਕੰਮ ਨਾ ਨਜ਼ਾਰਾ ਹੀ ਨਹੀਂ ਸੀ ਆਉਂਦਾ। ਬਹੁਤ ਸੋਹਣੀ ਕਣਕ ਹੁਣ ਇਹਨੂੰ ਜਦੋਂ ਦੋਹਰੀ ਖਾਦ ਪਈ, ਮਗਰ ਮਗਰ ਸਪਰੇਅ ਹੋਈ ਤੇ ਵੇਖੀਂ ਕਿੱਡੀ ਵਧੀਆ ਗੱਲ ਬਣਦੀ। ਹਾਂ, ਕਿੰਨਾ ਰਹਿ ਗਿਆ? ਉਹ ਵੱਟ ਤੇ ਗੇੜਾ ਮਾਰੀ ਆ, ਪਾਣੀ ਠਾਹ ਨੂੰ ਨਿਕਲ ਜਾਂਦਾ ਹੁੰਦਾ। ਬਸ ਆਹ ਰਹਿ ਗਿਆ ਆਪਣਾ, ਹੁਣ ਭਰ ਦੇਣ ਲੱਗਾ ਸ਼ੇਡ। ਇਸ ਕਰਕੇ ਉਦੋਂ ਫਸਲ ਬੀਜਣ ਲੱਗਿਆਂ ਕਾਹਲੀ ਨਾ ਕਰੋ ਕਦੀ ਵੀ, ਕਿਉਂਕਿ ਮੁੜ ਕੇ 6 ਮਹੀਨੇ ਆਪਾਂ ਇਹਦੇ ਮੂੰਹ ਵੱਲ ਵੇਖਣਾ ਹੁੰਦਾ। ਜਦੋਂ ਕਾਹਲੀ ਕਰ ਦਈਏ ਤੇ ਮੁੜ ਕੇ ਬਹੁਤ ਔਖਾ ਹੁੰਦਾ। ਵੰਡ ਵੁੰਡ ਮੁੰਡਿਆਂ ਪਾ ਤਾ ਏ, ਦਲੀਆ ਘਰ ਦਾ ਬਣਾ ਕੇ, ਨਾਲ ਆਟਾ ਨਾਲ ਦਲੀਆ। ਤੇ ਹੁਣ ਡੰਗਰ ਪਹਿਲਾਂ ਪਾਸੇ ਬੱਧੇ ਆ। ਇੱਧਰਲੇ ਪੱਲੇ ਚੁੱਕੇ ਨਹੀਂ ਜਾਂਦੇ ਧੁੱਪ ਨਾਲ ਗੁਰੂਆ, ਤੇਰਾ ਥਾਂ ਸਾਰਾ ਸੁੱਕ ਜਾ ਕਰਨਾ। ਪਾ ਲਈਏ ਕਿਸੇ ਦਿਨ ਲਾ ਕੇ ਯਾਰ। ਗੁਰੂਆ, ਹੁਣ ਧੁੱਪ ਲੱਗਦੀ, ਮਾੜੀ ਜਿਹੀ ਧੁੱਪ ਲੱਗ ਗਈ ਤੇ ਐਂ ਥਾਂ ਨਾਲੇ ਸੁੱਕ ਜਾਂਦਾ, ਨਾਲੇ ਆਹ ਕੀੜੇ ਕੂੜੇ ਮਰ ਜਾਂਦੇ। ਹੈਂ? ਰੱਸੀਆਂ ਨੂੰ ਕੀ ਦਵਾਂ ਆਪਾਂ, ਕਿੰਨਾ ਕੁ ਚਿਰ ਆ। ਉਹ ਆ ਮੱਛਰਦਾਨੀ ਵਾਲੇ ਪਾੜਨੇ ਪੈਣੇ ਉਹ। ਮੱਛਰਦਾਨੀ ਵਾਲੇ ਮੈਂ ਚਪਲਾਂ ਹੀ ਠੋਕੀਆਂ। ਉਦਾਂ ਤਾਂ ਮੱਛਰਦਾਨੀ ਵਿੱਚ ਦੀ ਆ ਜਾ ਕਰ। ਮੱਛਰਦਾਨੀ ਦੇ ਵਿੱਚ ਦੀ ਉਤਰਾ ਆ ਜਾ ਕਰਨੀ ਧੁੱਪ ਤੇ।
ਆਹੋ, ਉਹ ਤਾਂ ਆ ਜਾ ਕਰਨੀ ਆ।
ਕਰਦੇ ਆ ਜਿਸ ਤਰ੍ਹਾਂ ਵੀ ਕੰਪਨੀ ਦੀਆਂ, ਜਿਹੜੇ ਕੰਪਨੀਆਂ ਦੇ ਬ੍ਰਾਂਡ ਬਣਦੇ ਆ ਨਾ, ਉਹ ਇੱਦਾਂ ਬਣਦੇ ਆ। ਜਿਸ ਤਰ੍ਹਾਂ ਰਾਜਾ ਵੀਰ ਆਪਣੇ ਜਿਹੜੇ ਕੰਪਨੀ ਵਾਲੇ ਆ, ਇਹਨਾਂ ਦੀ ਨਾ ਮਸ਼ੀਨ ਆਪਣੇ ਤੂੜੀ ਵਾਲੀ ਲਾਂਗਾ ਨਹੀਂ ਖਿੱਚਦੀ ਬਾਹਲਾ। ਤੇ ਅਸੀਂ ਵੀਰ ਨਾਲ ਫੋਨ ਤੇ ਗੱਲ ਕੀਤੀ ਤੇ ਵੀਰ ਆਂਹਦਾ ਕੋਈ ਗੱਲ ਨਹੀਂ, ਹੁਣ ਸੀਜ਼ਨ ਦੇ ਸ਼ੁਰੂ 'ਚ ਸਾਨੂੰ ਭੇਜ ਦਿਓ ਮਸ਼ੀਨ। ਹੁਣ ਅੱਜ ਟਾਇਰ ਕੱਸ ਕੇ ਮਸ਼ੀਨ ਦੇ ਤੇ ਵੀਰ ਨੂੰ ਭੇਜਦੇ ਆ, ਕਿਉਂਕਿ ਕੰਪਨੀ ਦੀ ਸਰਵਿਸ ਹੀ ਜਿਹੜੀ ਆ ਉਹ ਕੰਪਨੀ ਨੂੰ ਉੱਤੇ ਪਹੁੰਚਾ ਸਕਦੀ ਆ। ਜਦੋਂ ਆਪਾਂ ਕੋਈ ਮਸ਼ੀਨ ਲੈ ਲੈਂਦੇ ਆ, ਕੋਈ ਬ੍ਰਾਂਡ ਆ, ਤੇ ਜੇ ਉਹਦੀ ਕੋਈ ਗੱਲ ਨਹੀਂ ਸੁਣਦਾ ਤੇ ਫੇਰ ਨਾ ਬਹੁਤ ਔਖਾ ਹੋ ਜਾਂਦਾ ਵਾ ਜ਼ਿਮੀਂਦਾਰ ਵਾਸਤੇ, ਭਰਾ ਵਾਸਤੇ, ਕਿਉਂਕਿ ਜਿਹਨੇ ਮਸ਼ੀਨ ਬਣਾਈ, ਜੇ ਉਹਨੇ ਗੱਲ ਹੀ ਨਹੀਂ ਸੁਣਨੀ ਤੇ ਉਹਦਾ ਫਾਇਦਾ ਕੋਈ ਨਹੀਂ। ਇਸ ਕਰਕੇ ਅਸੀਂ ਮਾੜਾ ਜਿਹਾ ਵੀਰ ਨੂੰ ਆਖਿਆ ਤੇ ਵੀਰ ਨੇ ਉਸੇ ਵੇਲੇ ਸਾਡੇ ਨਾਲ ਕਨੈਕਟ ਕਰਕੇ ਉਹਨੇ ਆਖਿਆ ਵੀ ਤੁਸੀਂ ਮਸ਼ੀਨ ਭੇਜੋ, ਕੋਈ ਵੀ ਦਿੱਕਤ ਹੋਊਗੀ ਮੈਂ ਆਪਣੇ ਆਪ ਤੁਹਾਨੂੰ ਸੈੱਟ ਕਰਕੇ ਸਾਰੀ ਦਊਂਗਾ। ਬਹੁਤ ਵਧੀਆ ਵੀਰ ਦਾ ਸੁਭਾਅ ਲੱਗਾ, ਕਿਉਂਕਿ ਸਰਵਿਸ ਹੀ ਜਿਹੜੀ ਆ ਬਹੁਤ ਵੱਡੀ ਚੀਜ਼ ਆ। ਆਪਾਂ ਜਦੋਂ ਕਿਸੇ ਗਾਹਕ ਤੋਂ ਗਾਹਕ ਨੂੰ ਚੀਜ਼ ਦਿੰਦੇ ਆ ਤੇ ਉਹਦੇ ਮਗਰ ਜਿਹੜੀ ਸਰਵਿਸ ਜਿਹੜੀ ਆ ਜਾਂਦੀ ਨਾ, ਉਹਦੇ ਨਾਲ ਗਾਹਕ ਦਾ ਜਿਹੜਾ ਵਾ ਅੱਧਾ ਖੂਨ ਜਿਹੜਾ ਵੱਧ ਜਾਂਦਾ। ਬਹੁਤ ਵਧੀਆ ਵੀਰ ਦਾ ਸੁਭਾਅ ਲੱਗਾ। ਤੇ ਜਿੰਨੇ ਵੀਰ ਨੇ ਜਿਸ ਤਰ੍ਹਾਂ ਕੋਈ ਇੰਪਲੀਮੈਂਟ ਲੈਣਾ, ਵੀਰ ਨਾਲ ਵਰਤ ਕੇ ਵੇਖੋ ਤੇ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਡੀਲ ਵੀ ਕਰਨਗੇ, ਮਗਰ ਸਰਵਿਸ ਵੀ ਦੇਣਗੇ ਤੇ ਵਧੀਆ ਕੰਬਾਈਨ ਆਪਣੀ ਤੂੜੀ ਵਾਲੇ ਰੀਪਰ ਚੱਲਦੇ ਆ ਤੇ ਬਹੁਤ ਵਧੀਆ ਸੁਭਾਅ ਆ ਵੀਰ ਦਾ। ਆਪਣੀ ਇਹਨਾਂ ਦੀ ਸਾਈਟ ਆ ਅਵਤਾਰ ਕਲਸੀ ਐਗਰੋ ਵਰਕਸ, ਤੇ ਹੁਣ ਇਹਨਾਂ ਨੇ ਸਵੇਰੇ ਲੈ ਜਾਣੀ ਆ ਤੇ ਫਿਰ ਸੈੱਟ ਕਰਕੇ ਆਪਾਂ ਨੂੰ ਦੱਸਣਗੇ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਨੁਕਸ ਨਿਕਲਿਆ, ਕੀ ਨਹੀਂ।